Electricity Amendment Bill 2025 ਨੂੰ ਲੈ ਕੇ ਅੱਜ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ ਇੱਕ ਬੈਠਕ ਹੈ ਜਿਹੜੀ ਉਹ ਸੱਦੀ ਗਈ ਹੈ ਔਰ ਉਹਦੇ ਵਿੱਚ ਕਾਫੀ ਜਿਹੜੇ ਲੋਕ ਨੇ ਇਸ ਨਾਲ ਜੁੜੇ ਹੋਏ ਸ਼ਾਮਲ ਹੋਣਗੇ। ਉੱਥੇ ਹੀ ਇਹਨਾਂ ਦੇ ਵੱਲੋਂ ਐਸਕੇਐਮ ਦੇ ਨੂੰ ਵੀ ਜਿਹੜਾ ਸੱਦਾ ਦਿੱਤਾ ਗਿਆ ਸੀ, ਕਿ ਇਹ ਸੱਦਾ ਪ੍ਰਵਾਨ ਕਰ ਲਿੱਤਾ ਗਿਆ? ਗੱਲਬਾਤ ਕਰਾਂਗੇ, ਸਾਡੇ ਨਾਲ ਕਿਸਾਨ ਆਗੂ ManjitRai ਜੀ ਨੇ, ਉਹਨਾਂ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਤੇ ਇਸ ਬਿੱਲ ਬਾਰੇ ਜਾਣਨਾ ਚਾਹਾਂਗੇ ਜਿਹਦੇ ਬਾਬਤ ਅੱਜ ਮੀਟਿੰਗ ਹੋਣੀ ਹੈ। ਕਿਉਂ ਚਾਹੁੰਦੇ ਹੋ ਕਿਸਾਨ ਕਿ Amendment Bill ਹੈ ਜਿਹੜਾ ਇਸ ਦੇ ਉੱਤੇ ਕੋਈ ਐਕਸ਼ਨ ਹੋਵੇ?
ਦੇਖੋ, ਜਿਹੜਾ ਬਿਜਲੀ ਬਿੱਲ ਹੈਗਾ 2025 ਬਿਜਲੀ ਸੋਧ ਬਿੱਲ ਜਿਹੜਾ, ਇਹਦੇ ਸੰਬੰਧ ਦੇ ਵਿੱਚ ਕਿਉਂਕਿ ਸਰਕਾਰ ਦੀ ਜਿਹੜੀ ਮਨਸ਼ਾ ਹੈ ਉਹ ਜ਼ਾਹਰ ਆ ਰਹੀ ਹੈ ਪੂਰੀ ਵੀ ਸਟੇਟਾਂ ਦੇ ਅਧਿਕਾਰ ਖੋਹਣਾ ਚਾਹੁੰਦੇ ਨੇ ਔਰ ਉਹ ਜਿਹੜੀਆਂ ਸਬਸਿਡੀਆਂ ਉਹਨਾਂ ਨੂੰ ਬੰਦ ਕਰਨਾ ਚਾਹੁੰਦੇ ਨੇ ਔਰ ਇਹਨੂੰ ਪ੍ਰਾਈਵੇਟ ਕਰਨਾ ਚਾਹੁੰਦੇ ਨੇ। ਸੋ ਇਸ ਕਰਕੇ ਜਦੋਂ ਇਹਦਾ ਪ੍ਰਾਈਵੇਟ ਹੱਥਾਂ ਦੇ ਵਿੱਚ ਚੱਲ ਜਾਊਗਾ ਇਹ ਸਾਰੇ ਦਾ ਸਾਰਾ ਹੀ ਤੰਤਰ, ਤੇ ਫਿਰ ਆਮ ਕੰਜ਼ਿਊਮਰ ਵਾਸਤੇ, ਕਿਸਾਨਾਂ ਵਾਸਤੇ, ਹਰ ਵਰਗ ਵਾਸਤੇ ਜਿਹੜੀ ਬਿਜਲੀ ਹੈ ਉਹਦੀ ਪਹੁੰਚ ਤੋਂ ਦੂਰ ਹੋ ਜਾਏਗੀ। ਸੋ ਇਸ ਕਰਕੇ ਸਾਡਾ ਇਹ ਮੰਨਣਾ ਹੈ ਵੀ ਇਹਦੇ ਤੇ ਇੱਕ ਵੱਡੇ ਸੰਘਰਸ਼ ਦੀ ਜ਼ਰੂਰਤ ਹੈ ਕਿ ਇਹ ਪ੍ਰਾਈਵੇਟ ਨਾ ਕੀਤਾ ਜਾਵੇ। ਸੋ ਇਸ ਕਰਕੇ ਸਾਡੇ ਵੱਲੋਂ ਜਿਹੜਾ ਅੱਜ ਜਿਹੜੀ ਮੀਟਿੰਗ ਰੱਖੀ ਹੈ, ਇਹਦੇ ਵਿੱਚ ਅਸੀਂ ਸਾਰੀਆਂ ਹੀ ਸੱਦਾ ਦਿੱਤਾ ਸੀ, ਸਾਰੀਆਂ ਯੂਨੀਅਨ ਜਿਹੜਾ ਇਹ ਮੁਲਾਜ਼ਮ ਯੂਨੀਅਨ ਹੈ, ਸਟੂਡੈਂਟ ਯੂਨੀਅਨ ਹੈਗੀਆਂ ਨੇ ਔਰ ਸਾਡੀਆਂ ਐਸਕੇਐਮ ਦੀਆਂ ਯੂਨੀਅਨ ਨੇ, ਚਾਹੇ ਨਾਨ ਪੋਲੀਟੀਕਲ ਹੈ, ਅਸੀਂ ਸਾਰਿਆਂ ਨੂੰ ਹੀ ਇਹਦੇ ਵਿੱਚ ਸੱਦਾ ਦਿੱਤਾ ਹੈ।
ਐਸਕੇਐਮ ਨੂੰ ਵੀ ਤੁਸੀਂ ਸੱਦਾ ਦਿੱਤਾ ਸੀਗਾ, ਪਰ ਉਹਨਾਂ ਦੇ ਆਉਣ ਦੇ ਉੱਤੇ ਕੋਈ ਗੱਲ ਹੋਈ ਹੈ? ਉਹਨਾਂ ਨੇ ਆਉਣਾ ਹੈ, ਨਹੀਂ ਆਉਣਾ?
ਨਹੀਂ, ਉਹਨਾਂ ਨੇ ਕੱਲ੍ਹ ਜਿਹੜੀ ਪੀਸੀ ਕੀਤੀ ਹੈ, ਉਹਨਾਂ ਦੀ ਕੱਲ੍ਹ ਐਸਕੇਐਮ ਦੀ ਇੱਥੇ ਮੀਟਿੰਗ ਸੀ, ਉਹਨੀ ਪੀਸੀ ਦੇ ਵਿੱਚ ਜਿਹੜਾ ਇਹ ਕੋਰਾ ਮੈਨੂੰ ਕਹਿ ਦੇਵਾਂਗਾ ਵੀ ਜਵਾਬ ਦੇ ਦਿੱਤਾ ਇਸ ਅੱਜ ਦੀ ਮੀਟਿੰਗ 'ਚ ਆਉਣ ਤੋਂ। ਸੋ ਇਹ ਪਤਾ ਨਹੀਂ ਉਹਨਾਂ ਦੀ ਕੀ ਮਨਸ਼ਾ ਹੈ ਵੀ ਕਾਹਤੇ ਨਹੀਂ, ਜਿਹੜੀਆਂ ਉਹਨਾਂ ਨੇ ਦਲੀਲਾਂ ਦਿੱਤੀਆਂ ਨੇ ਕਿ ਨਹੀਂ ਜੀ ਇਕੱਲੇ ਇਕੱਲੇ ਨੂੰ ਅਪਰੋਚ ਕੀਤੀ ਹੈ, ਇਹ ਠੀਕ ਨਹੀਂ ਹੈ, ਤਰੀਕਾਕਾਰ ਠੀਕ ਨਹੀਂ ਹੈ। ਸੋ ਅਸੀਂ ਤਰੀਕਾਕਾਰ ਤੇ ਇੱਕ ਤੇ ਇੱਕ ਏਕਤੇ ਵਾਸਤੇ, ਏਕੇ ਵਾਸਤੇ ਕੋਈ ਇਹ ਮਾੜਾ ਨਹੀਂ ਹੈ ਵੀ ਜਿਨ੍ਹਾਂ ਜਿਨ੍ਹਾਂ ਸਾਥੀਆਂ ਨੂੰ ਅਸੀਂ ਮਿਲ ਸਕਦੇ ਹਾਂ ਉਹਨਾਂ ਨੂੰ ਮਿਲਿਆ ਵੀ ਤੁਸੀਂ ਐਸਕੇਐਮ ਦੀ ਮੀਟਿੰਗ 'ਚ ਆ, ਅਸੀਂ ਲੈਟਰ ਭੇਜੀ ਆ, ਇਹ ਲੈਟਰ ਆਪ ਜੀ ਨੂੰ ਵੀ ਦਿੰਦੇ ਆ, ਇਹ ਲੈਟਰ ਬਾਰੇ ਉੱਥੇ ਵਿਚਾਰੋ ਤੇ ਏਕੇ ਵਾਸਤੇ ਅੱਗੇ ਵਧੀਏ। ਇਹ ਵੱਡੀ ਲੜਾਈ ਹੈ, ਇਹਦੇ ਵਾਸਤੇ ਇਕੱਲਿਆਂ ਇਕੱਲਿਆਂ ਨਹੀਂ ਲੜਿਆ ਜਾਣਾ, ਇਹਦੇ ਵਾਸਤੇ ਏਕਾ ਜ਼ਰੂਰੀ ਆ। ਅਸੀਂ ਏਕੇ ਦੇ ਹਾਮੀ ਆ, KMM ਸਾਰਾ ਏਕੇ ਦਾ ਹਾਮੀ ਆ। ਅਸੀਂ ਅੱਜ ਵੀ ਕਹਿੰਦੇ ਆ ਵੀ ਜੇ ਸਾਡਾ ਤਰੀਕਾਕਾਰ ਗਲਤ ਲੱਗਦਾ ਤੇ ਐਸਕੇਐਮ ਮੀਟਿੰਗ ਸੱਦ ਲਵੇ, ਪਰ ਏਕਾ ਹੋਣਾ ਚਾਹੀਦਾ। ਇਹ ਮਨੋਂ ਪੱਧਰੇ ਹੋ ਕੇ ਏਕਾ ਕਰਨ ਦੀ ਗੱਲ ਹੈ।
ਉਹ ਕਹਿੰਦੇ ਕਿ ਏਕਾ ਅਗਰ ਕਰਨਾ ਹੈ ਤਾਂ ਪਹਿਲਾਂ ਇਹਦੇ ਬਾਬਤ ਗੱਲ ਹੋਣੀ ਚਾਹੀਦੀ ਹੈ। ਤੁਸੀਂ ਲੋਕ ਪਹਿਲਾਂ ਇੱਕ ਏਜੰਡਾ ਡਿਸਾਈਡ ਕਰ ਲੈਂਦੇ ਹੋ ਕਿ ਇਸ ਗੱਲ ਉੱਤੇ ਮੀਟਿੰਗ ਕਰਨੀ ਹੈ ਤੇ ਉਸ ਤੋਂ ਬਾਅਦ ਸੱਦੇ ਦਿੰਦੇ ਹੋ। ਕਹਿੰਦੇ ਪਹਿਲਾਂ ਸਾਰੇ ਮਨਮੁਟਾਵ ਦੂਰ ਹੋਣ ਤੇ ਉਸ ਤੋਂ ਬਾਅਦ ਆਪਾਂ ਏਜੰਡਾ ਸੈੱਟ ਕਰੀਏ।
ਨਹੀਂ, ਜਦੋਂ ਏਜੰਡਾ ਸੈੱਟ ਕਰਨਾ ਕੋਈ ਗੁਨਾਹ ਨਹੀਂ ਹੈ ਵੀ ਕਿਉਂ ਕਾਹਦੇ ਲਈ ਅਸੀਂ ਏਕਾ ਕਰਨਾ, ਇਹ ਤਾਂ ਦੱਸਣਾ ਹੀ ਪਏਗਾ ਨਾ ਵੀ ਏਕਾ ਕਾਹਦੇ ਵਾਸਤੇ ਕਰਨਾ। ਉਹਦੇ ਵਾਸਤੇ ਕਿ ਬਿਜਲੀ ਜਿਹੜਾ ਸੋਧ ਬਿੱਲ 2025 ਹੈ ਉਹਦੇ ਬਾਰੇ ਏਕਾ ਕਰਨਾ, ਇਸ ਕਰਕੇ ਅਸੀਂ ਸੱਦਾ ਪੱਤਰ ਉਹਨਾਂ ਨੂੰ ਦਿੱਤਾ ਸੀ। ਸੋ ਇਹ ਤਾਂ ਦੱਸਣਾ ਪਏਗਾ ਨਾ, ਉਹ ਕਹਿਣਗੇ ਵੀ ਕਾਹਦੇ ਲਈ ਤੁਸੀਂ ਏਕਾ ਕਹਿ ਰਹੇ ਹੋ, ਤਾਂ ਅਸੀਂ ਲੈਟਰ 'ਚ ਬਕਾਇਦਾ ਲਿਖਿਆ, ਸਾਡੀ ਲੈਟਰ ਜਿਹੜੀ ਆ ਉਹਨੂੰ ਉਹ ਬਿਲਕੁਲ ਫਲੈਸ਼ ਕਰਨ ਤੇ ਉਹਦੇ ਵਿੱਚ ਦੱਸਣ ਸਾਨੂੰ ਵੀ ਸਾਡਾ ਤਰੀਕਾਕਾਰ ਕਿਵੇਂ ਗਲਤ ਹੈ।
ਕਿਸਾਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਭਾਵੇਂ ਤੁਹਾਡੀ KMM ਲਗਾ ਲਈ ਆਪਾਂ ਐਸਕੇਐਮ ਲਗਾ ਲਈ, ਇਹਦੇ ਵਿੱਚ ਵੀ ਧੜੇਬੰਦੀ ਬੜੀ ਦੇਖੀ ਜਾਂਦੀ ਹੈ, ਪਰ ਜੇ ਸਾਰੇ ਤੁਸੀਂ ਇੱਕ ਪੁਆਇੰਟ ਤੇ ਆ ਕੇ ਇਕੱਠੇ ਹੋ ਜਾਂਦੇ ਹੋ, ਉਸ ਤੋਂ ਬਾਅਦ ਏਜੰਡੇ ਵਿਚਾਰੇ ਜਾਣ ਸ਼ਾਇਦ ਤਾਂ ਵੀ ਗਲਤ ਨਹੀਂ ਹੋਏਗਾ।
ਬਿਲਕੁਲ, ਅਸੀਂ ਤੇ ਬਾਰ-ਬਾਰ ਕਹਿੰਦੇ ਆ, ਸਾਡਾ KMM ਵੱਲੋਂ ਹਰ ਵਾਰੀ ਅਸੀਂ ਚਾਹੇ ਆ ਪਿਛਲਾ ਮੋਰਚਾ ਲੱਗਿਆ ਉਦੋਂ ਵੀ ਅਸੀਂ ਲੈਟਰ ਕੱਢੀ ਇਹਨਾਂ ਨੂੰ, ਹੁਣ ਉਹ ਤੋਂ ਬਾਅਦਾਂ ਵੀ ਲੈਟਰ ਕੱਢੀ। ਸਾਡੀਆਂ ਹੁਣ ਤੱਕ ਤਿੰਨ ਲੈਟਰ ਉਹਨਾਂ ਨੂੰ ਜਾ ਚੁੱਕੀਆਂ ਸਿੱਧੇ ਤੌਰ ਤੇ ਵੀ ਭਾਈ ਏਕਾ ਹੋਣਾ ਜ਼ਰੂਰੀ ਹੈ, ਜੇ ਆਪਾਂ Punjab ਦੇ ਸੰਦਰਭ 'ਚ, ਭਾਰਤ ਦੇ ਸੰਦਰਭ 'ਚ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੀ ਲੜਾਈ ਲੜਨੀ ਹੈ ਤੇ ਫੇਰ ਭਾਈ ਆਪਣੇ ਹੱਕਾਂ ਦੀ ਲੜਾਈ ਵਾਸਤੇ ਸਾਨੂੰ ਏਕਾ ਜ਼ਰੂਰੀ ਹੈ। ਸੋ ਜੇ ਉਹਨਾਂ ਨੂੰ ਤਰੀਕਾਕਾਰ ਗਲਤ ਲੱਗਦਾ, ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਐਸਕੇਐਮ ਮੀਟਿੰਗ ਬੁਲਾਵੇ, ਪਰ ਏਕਾ ਹੋਣਾ ਜ਼ਰੂਰੀ ਹੈ, ਲਾਜ਼ਮੀ ਹੈ। ਅਸੀਂ ਕੇਐਮਐਮ ਏਕੇ ਦਾ ਹਾਮੀ ਹੈ।
ਠੀਕ ਹੈ ਜੀ, ਤਾਂ ਅੱਜ ਮੀਟਿੰਗ ਹੈ ਜਿਹੜੀ ਉਹ ਕੀਤੀ ਜਾਣੀ Electricity Amendment Bill 2025 ਨੂੰ ਲੈ ਕੇ। ਇਹ ਮੀਟਿੰਗ ਕੇਐਮਐਮ ਕਰ ਰਿਹਾ। ਫਿਲਹਾਲ ਐਸਕੇਐਮ ਦਾ ਪਾਰਟ ਨਹੀਂ ਬਣ ਰਿਹਾ, ਪਰ ਫਿਰ ਵੀ ਇਹਨਾਂ ਨੇ ਕਿਹਾ ਹੈ ਕਿ ਏਕਾ ਜ਼ਰੂਰੀ ਹੈ। ਅਗਰ ਐਸਕੇਐਮ ਚਾਹੁੰਦਾ ਤਾਂ ਉਹ ਮੀਟਿੰਗ ਬੁਲਾ ਲਵੇ, ਕੇਐਮਐਮ ਜਿਹੜਾ ਉਹਦੇ ਵਿੱਚ ਜ਼ਰੂਰ ਜਾਏਗਾ। ਵੀਡੀਓ ਜਰਨਲਿਸਟ ਰਵਿੰਦਰ ਦੇ ਨਾਲ ਲਿਵਿੰਗ ਇੰਡੀਆ ਦੇ ਲਈ Chandigarh ਤੋਂ ਹਰਸਿਮਰਤ।